ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਟਮਾਟਰਾਂ ਵਾਲੀ ਚਟਣੀ। ਤੇ ਇੱਥੇ ਮੈਂ ਤਿੰਨ ਟਮਾਟਰ ਲੈ ਲਏ ਸੀ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਸੁਕਾ ਲਿਆ ਸੀ। ਤੇ 1 ਕੱਪ ਆਪਾਂ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਪਿਆਜ਼। ਤੇ ਇੱਧਰ ਆਪਾਂ ਇਹ ਪੌਣਾ ਕੱਪ ਪਾਵਾਂਗੇ ਧਨੀਆ। ਤੇ ਇੱਧਰ ਆਪਾਂ ਮਿਰਚ, ਦੋ ਮਿਰਚਾਂ ਬਰੀਕ ਬਰੀਕ ਕੱਟ ਲਈਆਂ ਸੀ। ਤੇ ਇੱਥੇ ਚਾਰ ਪੰਜ ਮੈਂ ਲਸਣ ਦੀਆਂ ਕਲੀਆਂ ਲਈਆਂ ਸੀ। ਇੱਥੇ ਆਪਾਂ ਟਮਾਟਰਾਂ ਨੂੰ ਕੱਟ ਲਵਾਂਗੇ। ਟਮਾਟਰਾਂ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਇਸ ਤਰ੍ਹਾਂ ਇਹਨਾਂ ਨੂੰ ਕੱਟ ਕੇ ਤੇ ਫਿਰ ਆਪਾਂ ਇਹਨਾਂ ਨੂੰ ਪਾਵਾਂਗੇ। ਇੰਡਕਸ਼ਨ ਦੇ ਉੱਪਰ ਆਪਾਂ ਪੈਨ ਰੱਖ ਲਿਆ ਸੀ। ਪੈਨ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ 2 ਕੁ ਚਮਚੇ। ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਕਰ ਲਿਆ ਸੀ। ਤੇਲ ਦੇ ਵਿੱਚ ਆਪਾਂ ਹੁਣ ਟਮਾਟਰਾਂ ਨੂੰ ਪਾ ਦੇਵਾਂਗੇ। ਟਮਾਟਰ ਪਾ ਕੇ ਉੱਪਰ ਆਪਾਂ ਥੋੜਾ ਜਿਹਾ ਨਮਕ ਉੱਪਰ ਪਾ ਦੇਵਾਂਗੇ ਵੀ ਜਲਦੀ ਗਲ ਜਾਣਗੇ ਟਮਾਟਰ। ਤੇ ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਦੇਵਾਂਗੇ। ਟਮਾਟਰਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ 5 ਕੁ ਮਿੰਟ ਹੋ ਗਏ ਸੀ, ਹੁਣ ਆਪਾਂ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਸਾਈਡਾਂ ਚੇਂਜ ਕਰਕੇ ਫਿਰ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ। ਫਿਰ ਇੱਕ ਵਾਰੀ ਆਪਾਂ ਇਹਨਾਂ ਨੂੰ ਚੈੱਕ ਕਰ ਲਵਾਂਗੇ। ਥੋੜੀ ਜਿਹੀ ਆਪਾਂ ਜਗ੍ਹਾ ਬਣਾ ਕੇ ਤੇ ਇਹਦੇ ਵਿੱਚ ਲਸਣ ਦੀਆਂ ਕਲੀਆਂ ਨੂੰ ਆਪਾਂ ਇਹਨਾਂ ਨੂੰ ਵੀ ਨਾਲ ਹੀ ਭੁੰਨ ਲਵਾਂਗੇ। ਚੈੱਕ ਕਰਕੇ ਆਪਾਂ ਹੁਣ ਦੇਖ ਲਵਾਂਗੇ। ਸਾਈਡਾਂ ਇਹਨਾਂ ਦੀ ਉਲਟ ਪੁਲਟ ਕਰ ਦੇਵਾਂਗੇ। ਫੋਰਕ ਨਾਲ ਆਪਾਂ ਇਹਨਾਂ ਦੇ ਉੱਪਰਲੇ ਛਿਲਕੇ ਉਤਾਰ ਦੇਵਾਂਗੇ।
ਦੋ ਫੋਕ ਲਵਾਂਗੇ ਆਪਾਂ, ਦੋ ਫੋਕ ਦੀ ਸਹਾਇਤਾ ਨਾਲ ਉੱਪਰਲੇ ਛਿਲਕੇ ਇਹਨਾਂ ਦੇ ਉਤਾਰ ਦੇਵਾਂਗੇ। ਛਿਲਕਿਆਂ ਨੂੰ ਆਪਾਂ ਉਤਾਰ ਦਿੱਤਾ ਸੀ ਤੇ ਇੱਧਰ ਲਸਣ ਵੀ ਐ ਸੌਫਟ ਹੋ ਗਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਪੈਨ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਮਸਲ ਦੇਵਾਂਗੇ ਤੇ ਆਪਾਂ ਇਹਨਾਂ ਨਾਲ ਆਲੂ ਮੈਸ਼ ਕਰਨ ਵਾਲੇ ਨਾਲ ਇਹਨੂੰ ਇਸ ਤਰ੍ਹਾਂ ਆਪਾਂ ਦਬਾ ਦਬਾ ਕੇ ਤੇ ਗਰਮ ਗਰਮ ਹੀ ਆਪਾਂ ਟਮਾਟਰਾਂ ਨੂੰ ਇਸ ਤਰ੍ਹਾਂ ਮਸਲ ਦੇਵਾਂਗੇ। ਟਮਾਟਰ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮੈਸ਼ ਕਰ ਦਿੱਤਾ ਸੀ ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਕਰ ਲਵਾਂਗੇ। ਟਮਾਟਰ ਠੰਡੇ ਹੋ ਗਏ ਸੀ ਤੇ ਆਪਾਂ ਇਹਦੇ ਵਿੱਚ ਮਿੱਠਾ ਕਰਨ ਵਾਸਤੇ ਇਹ ਅੱਧਾ ਕੁ ਚਮਚਾ ਚੀਨੀ ਪਾ ਦੇਵਾਂਗੇ। ਹਰੀ ਮਿਰਚ ਇੱਥੇ ਮੈਂ ਦੋ ਬਰੀਕ ਹਰੀਆਂ ਮਿਰਚਾਂ ਕੱਟ ਲਈਆਂ ਸੀ ਤੇ ਇਹ ਅੱਧਾ ਕੁ ਚਮਚਾ ਅੰਬਚੂਰ, ਇੱਕ ਚਮਚਾ ਆਪਾਂ ਪਾਵਾਂਗੇ, ਪੌਣਾ ਕੁ ਚਮਚਾ ਕਾਲਾ ਨਮਕ, ਅੱਧਾ ਚਮਚ ਭੁੰਨਿਆ ਹੋਇਆ ਜੀਰਾ ਤੇ ਇੱਥੇ ਬਰੀਕ ਕੱਟੇ ਹੋਏ ਪਿਆਜ਼, ਨਾਲ ਹੀ ਪਾ ਦਾਂਗੇ ਆਪਾਂ ਧਨੀਆ। ਤੇ ਇੱਥੇ ਆਪਾਂ ਅੱਧਾ ਨਿੰਬੂ ਲਿਆ ਸੀ ਤੇ ਨਿੰਬੂ ਨਿਚੋੜ ਦੇਵਾਂਗੇ। ਨਿੰਬੂ ਨਿਚੋੜ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਹ ਚਟਣੀ ਆਪਾਂ ਪਰੌਂਠੇ ਨਾਲ ਖਾਈਏ, ਰੋਟੀ ਨਾਲ ਖਾਈਏ, ਬਹੁਤ ਜ਼ਿਆਦਾ ਟੇਸਟ ਲੱਗਦੀ ਹੈ। ਤੇ ਤੁਸੀਂ ਜ਼ਰੂਰ ਚਟਣੀ ਬਣਾ ਕੇ ਟਰਾਈ ਕਰਿਓ ਇਹ ਵਾਲੀ, ਬਹੁਤ ਵਧੀਆ ਹੈ, ਚਟਣੀ ਦਾ ਫਲੇਵਰ ਹੁੰਦਾ ਹੈ। ਚਟਣੀ 'ਚ ਆਪਾਂ ਲੂਣ ਮਿਰਚ ਮਿਕਸ ਕਰ ਲਿਆ ਸੀ ਤੇ ਹੁਣ ਆਪਾਂ ਇਹਨੂੰ ਬੋਲ ਵਿੱਚ ਕੱਢ ਦੇਵਾਂਗੇ। ਜੇ ਤੁਹਾਨੂੰ ਚਟਣੀ ਦੀ Recipe ਪਸੰਦ ਆਈ ਕਿ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।